ਬਠਿੰਡੇ ਤੋਂ ਬਰਨਾਲਾ ਫਾਸਲਾ 64 ਕਿਲੋਮੀਟਰ। ਬਠਿੰਡੇ ਤੇ ਬਰਨਾਲੇ ਦੇ ਵਿੱਚ ਟੋਟਲ 14 ਪਿੰਡ ਆਉਂਦੇ ਨੇ। ਪਹਿਲਾ ਪਿੰਡ ਆਉਂਦਾ ਭੁੱਚੋ ਖੁਰਦ, ਇਹ ਤੋਂ ਬਾਅਦ ਭੁੱਚੋ ਕਲਾਂ, ਬੁਰਜ ਕਾਹਨ ਸਿੰਘ ਵਾਲਾ, ਲਹਿਰਾ ਬੇਗਾ, ਲਹਿਰਾ ਮਹਾਬਤ, ਲਹਿਰਾ ਸੁੰਦ, ਲਹਿਰਾ ਧੂਰਕੋਟ, ਰਾਮਪੁਰਾ ਫੂਲ, ਗਿੱਲ ਕਲਾਂ, ਜੇਠੂਕੇ। ਇਹ ਸਾਰੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇਹ ਟੋਟਲ 10 ਪਿੰਡ ਨੇ। ਇਹ ਤੋਂ ਬਾਅਦ ਬਰਨਾਲਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਤਪਾ, ਕੰਸ, ਖੁੱਡੀ ਖੁਰਦ, ਹੰਡਿਆਇਆ। ਇਹ ਟੋਟਲ ਚਾਰ ਪਿੰਡ ਆਉਂਦੇ ਨੇ ਬਰਨਾਲੇ ਦੇ। ਇਹਦੇ ਵਿਚਕਾਰ ਇੱਕ ਟੋਲ ਆਉਂਦਾ ਹੈ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਜੇ ਤੁਸੀਂ ਬਰਨਾਲੇ ਤੋਂ ਮੋਗੇ ਵਾਲੀ ਵੀਡੀਓ ਦੇਖਣੀ ਆ, ਤੁਸੀਂ ਚੈਨਲ ਖੋਲ੍ਹ ਕੇ ਦੇਖ ਲੈਣਾ। ਵੀਡੀਓ ਨੂੰ ਲਾਈਕ ਵੀ ਕਰ ਦੇਣਾ।